ਹਾਂਜੀ ਦੋਸਤੋ, ਹੁਣੇ ਹੁਣੇ ਇੱਕ ਵੱਡੀ ਖਬਰ Manali ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ ਹਿਮਾਚਲ ਪ੍ਰਦੇਸ਼ ਦੇ Manali ਵਿੱਚ ਇੱਕ ਬਹੁਤ ਹੀ ਭਿਆਨਕ ਬਰਫੀਲਾ ਤੂਫਾਨ ਆਇਆ ਹੈ, ਜਿਸ ਦੀਆਂ ਕਿ ਤਸਵੀਰਾਂ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ, ਜਿੱਥੇ ਕਿ ਬਰਫੀਲੇ ਤੂਫਾਨ ਨੇ ਬਹੁਤ ਸਾਰੀਆਂ ਗੱਡੀਆਂ ਨੂੰ ਨੀਚੇ ਹੀ ਦੱਬ ਦਿੱਤਾ ਹੈ। ਗਰਮੀਆਂ ਦੇ ਵਿੱਚ Manali ਵਿੱਚ ਪਾਣੀ ਨੇ ਭਿਆਨਕ ਤਬਾਹੀ ਮਚਾਈ ਸੀ, ਜਿੱਥੇ ਕਿ ਪੂਰਾ Manali ਸ਼ਹਿਰ ਰੋੜ ਕੇ ਰੱਖ ਦਿੱਤਾ ਸੀ। ਪਰ ਹੁਣ ਸਰਦੀਆਂ ਵਿੱਚ Manali ਵਿੱਚ ਬਰਫੀਲਾ ਤੂਫਾਨ ਆਇਆ ਹੈ, ਜਿਸ ਨੇ ਕਿ ਬਹੁਤ ਵੱਡਾ ਨੁਕਸਾਨ ਕੀਤਾ ਹੈ, ਜਿਸ ਦੀਆਂ ਕਿ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਰਫੀਲੇ ਤੂਫਾਨ ਦੇ ਵਿੱਚ ਵੱਡੀਆਂ ਵੱਡੀਆਂ ਗੱਡੀਆਂ, ਲੱਖਾਂ ਦੀ ਕੀਮਤ ਵਾਲੀਆਂ ਗੱਡੀਆਂ ਬਰਫੀਲੇ ਤੂਫਾਨ ਦੇ ਵਿੱਚ ਦਬ ਗਈਆਂ ਹਨ ਅਤੇ ਇਸ ਤੂਫਾਨ ਦੇ ਆਉਣ ਨਾਲ ਪੂਰੇ Manali ਦੇ ਵਿੱਚ ਭਾਜੜਾਂ ਪੈ ਗਈਆਂ ਸਨ ਅਤੇ ਹਰ ਪਾਸੇ ਝੀਂਗ ਝਿਗਾੜਾ ਮੱਚ ਚੁੱਕਿਆ ਸੀ। ਇਸ ਤਰ੍ਹਾਂ ਕੁਦਰਤ ਦੀ ਇੱਕ ਵੱਡੀ ਆਫਤ ਫਿਰ ਤੋਂ Manali ਦੇ ਵਿੱਚ ਆਈ ਹੈ। ਅੱਜ ਦੀ ਵੀਡੀਓ ਵਿੱਚ ਦੋਸਤੋ ਐਨੀ ਅਜਿਹੀ ਹੋਰ latest news ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।
ਇਹ ਸਾਈਡ ਵਾਲਾ ਉਜਾ ਨੋ ਵੀ ਦਾ।